ਵੀਰ ਜੀ, ਮੈਂ ਇੱਕ ਤੁਹਾਡੀ ਇੰਟਰਵਿਊ ਸੁਣੀ ਸੀ।
ਰੱਬ ਵਰਗੀ ਸ਼ੈ ਕੁਝ ਨਹੀਂ ਹੈਗੀ, ਸਿਰਫ ਕੋਈ ਨਾ ਕੋਈ ਕੁਦਰਤ ਆ ਜ਼ਰੂਰ ਸੰਸਾਰ ਨੂੰ ਚਲਾ ਰਹੀ ਹੈ, ਪਰ ਕੋਈ ਰੱਬ, ਕੋਈ ਨਰਕ ਸਵਰਗ ਇਹ ਕੁਝ ਨਹੀਂ ਹੈਗਾ।
ਉਸ ਵਿਸ਼ੇ ਤੇ ਮੈਂ ਤੁਹਾਡੇ ਨਾਲ ਥੋੜ੍ਹੀ ਜਿਹੀ ਵਿਚਾਰ ਵਟਾਂਦਰਾ ਕਰਨਾ ਚਾਹੁੰਦਾ ਹਾਂ।
ਹੈਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਚਰਨ ਲਿਖਾਰੀ ਬੋਲਦੇ ਜੀ?
ਹਾਂਜੀ ਹਾਂਜੀ।
ਵੀਰ ਗੁਰਮੀਤ ਸਿੰਘ ਬੋਲਦਾ ਮੈਂ ਚਾਨੀਆਂ ਪਿੰਡ ਤੋਂ।
ਹਾਂਜੀ ਹਾਂਜੀ।
ਹੋਰ ਸੁਣਾਓ, ਸਿਹਤਾਂ, ਘਰ ਪਰਿਵਾਰ ਸਭ ਠੀਕ ਠਾਕ ਜੀ?
ਹਾਂਜੀ ਹਾਂਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਕਿਰਪਾ ਗੁਰੂ ਪਾਤਸ਼ਾਹ ਜੀ ਦੀ।
ਹਾਂਜੀ ਹਾਂਜੀ।
ਤੇ ਹੈ ਤੁਹਾਡੇ ਕੋਲ 2-4 ਮਿੰਟ ਜੀ? ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਗੱਲ ਕਰਨੀ ਸੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਤੇ ਵੀਰ ਜੀ, ਮੈਂ ਇੱਕ ਤੁਹਾਡੀ ਇੰਟਰਵਿਊ ਸੁਣੀ ਸੀ ਅਨਮੋਲ ਕਵਾਤਰੇ ਨਾਲ।
ਹਾਂਜੀ ਹਾਂਜੀ।
ਉਸ ਵਿਸ਼ੇ ਤੇ ਮੈਂ ਤੁਹਾਡੇ ਨਾਲ ਥੋੜ੍ਹੀ ਜਿਹੀ ਵਿਚਾਰ ਵਟਾਂਦਰਾ ਕਰਨਾ ਚਾਹੁੰਦਾ ਹਾਂ।
ਹਾਂਜੀ ਹਾਂਜੀ।
ਤੇ ਤੁਸੀਂ ਉੱਥੇ ਵੀ ਰੱਬ ਦੀ ਹੋਂਦ ਨੂੰ ਲੈ ਕੇ ਕਨਫਿਊਜ਼ ਆ।
ਹਾਂਜੀ ਹਾਂਜੀ।
ਤੇ ਨਹੀਂ ਨਹੀਂ, ਧਰਮ ਦੀ ਨਹੀਂ, ਧਰਮ ਦੇਖੋ, ਧਰਮ ਦੀ ਮੈਂ ਗੱਲ ਹੀ ਨਹੀਂ ਕੀਤੀ।
ਮੈਂ ਕਿਸੇ ਧਰਮ ਨੂੰ ਨਹੀਂ ਮਾੜਾ ਕਿਹਾ।
ਮੈਂ ਰੱਬ, ਮੈਂ ਅਕਾਲ ਪੁਰਖ ਵਾਹਿਗੁਰੂ ਦੀ, ਜਿਹਨੂੰ ਮੁਸਲਮਾਨ ਅੱਲਾ ਕਹਿੰਦੇ ਆ, ਹਿੰਦੂ ਰਾਮ ਕਹਿੰਦੇ ਆ, ਸਿੱਖ ਵਾਹਿਗੁਰੂ ਕਹਿੰਦੇ ਆ, ਅੰਗਰੇਜ਼ ਗੋਡ ਕਹਿੰਦੇ ਆ, ਮੈਂ ਉਹਦੀ ਗੱਲ ਕਰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਰੱਬ ਦੀ।
ਹਾਂਜੀ ਹਾਂਜੀ।
ਤੇ ਤੁਸੀਂ ਉੱਥੇ ਕਿਹਾ ਵੀ ਰੱਬ ਦੀ ਹੋਂਦ ਨੂੰ ਲੈ ਕੇ ਮੈਂ ਕਨਫਿਊਜ਼ ਆ।
ਹਾਂਜੀ ਹਾਂਜੀ।
ਕੀ ਕਨਫਿਊਜ਼ਨ ਹੈ ਜੀ ਤੁਹਾਡੇ ਵੀਰ ਜੀ ਮਨ ਵਿੱਚ? ਤੁਸੀਂ ਬੰਦੇ ਬਹੁਤ ਵਧੀਆ ਸੀਗੇ ਤੇ ਇਸ ਕਰਕੇ ਮੈਨੂੰ ਤੁਹਾਡੇ ਨਾਲ ਗੱਲ ਕਰਨੀ ਪਈ ਵੀ ਬੰਦਾ ਕਿੱਧਰ ਨੂੰ ਮੁੜ ਤੁਰਿਆ।
ਉਸ ਤਰ੍ਹਾਂ ਹੀ ਕਈ ਵਾਰ ਪੜ੍ਹ ਹੀ ਇੰਨਾ ਲਈਦਾ ਕਿ ਰੱਬ ਦੀ ਸਮਝ ਨਹੀਂ ਲੱਗਦੀ ਕਿ ਰੱਬ ਹੈ ਕਿ ਨਹੀਂ ਹੈ। ਤੇ ਇੰਨਾ ਜ਼ਰੂਰ ਹੁੰਦਾ ਕਿ ਕੋਈ ਕੁਦਰਤ ਆ ਜਿਹੜੀ ਸੰਸਾਰ ਨੂੰ ਚਲਾ ਰਹੀ ਹੈ, ਕੋਈ ਸ਼ੈ ਆ, ਕੋਈ ਤਾਕਤ ਆ।
ਤੇ ਉਹ ਕੁਦਰਤ ਕਿਹਨੇ ਬਣਾਈ ਆ ਜੀ ਜਿਹੜੀ ਸੰਸਾਰ ਨੂੰ ਚਲਾ ਰਹੀ ਆ?
ਤੇ ਇਹੋ ਤੇ ਕਨਫਿਊਜ਼ ਆ ਦਿਮਾਗ ਇਹਨਾਂ ਚੀਜ਼ਾਂ 'ਚ।
ਨਹੀਂ, ਦੇਖੋ, ਇੱਕ ਕੁਦਰਤ ਆ ਤੇ ਇੱਕ ਕੁਦਰਤ ਨੂੰ ਚਲਾਉਣ ਵਾਲਾ।
ਹਾਂਜੀ ਹਾਂਜੀ।
ਕੁਦਰਤ ਉਹ ਜਿਹੜੀ ਕਾਇਨਾਤ ਆ ਪੂਰੀ,
ਹਾਂਜੀ ਹਾਂਜੀ।
ਤੇ ਉਹਨੂੰ ਚਲਾਉਣ ਵਾਲਾ ਜਿਹੜਾ ਆ ਜੀ, ਕੁਦਰਤ ਨਹੀਂ ਚਲਾ ਰਹੀ, ਕੁਦਰਤ ਨੂੰ ਚਲਾ ਰਿਹਾ ਆ ਕੋਈ।
ਹਾਂਜੀ। ਹਾਂਜੀ ਹਾਂਜੀ।
ਉਹ ਕੌਣ ਆ ਜੀ?
ਮੈਂ ਹੁਣ ਕੀ ਕਹਿ ਸਕਦਾ ਇਸ ਚੀਜ਼ ਬਾਰੇ।
ਮੇਰੇ ਵੀਰ, ਉਹਨੂੰ ਹੀ ਰੱਬ ਕਿਹਾ ਜਾਂਦਾ ਆ ਜਿਹੜਾ ਕੁਦਰਤ ਨੂੰ ਚਲਾਉਂਦਾ, ਜਿਹਨੇ ਕੁਦਰਤ ਸਾਰੀ ਸਾਜੀ, ਉਹਨੂੰ ਹੀ ਰੱਬ ਕਿਹਾ ਜਾਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਦੁੱਧ ਆ, ਦੁੱਧ ਦੇ ਵਿੱਚ ਘੇ ਆ, ਮੱਖਣ ਆ, ਸਭ ਕੁਛ ਆ, ਉਹ ਦਿਸਦਾ?
ਹਾਂਜੀ।
ਹਾਂਜੀ ਹਾਂਜੀ, ਨਹੀਂ ਦੀਦਾ।
ਨਹੀਂ ਦੀਂਦਾ ਹਨਾ?
ਹਾਂਜੀ।
ਤੇ ਤੂੰ ਉੱਥੇ ਇੱਕ ਹੋਰ ਗੱਲ ਕੀਤੀ ਸੀ ਵੀ ਮੈਂ ਪੜ੍ਹ ਹੀ ਇੰਨਾ ਲਿਆ, ਉਹ ਵੀਰ ਪੜ੍ਹਿਆ ਨਹੀਂ ਤੂੰ।
ਹੂੰ।
ਜੇ ਪੜ੍ਹਿਆ ਹੁੰਦਾ ਹਨਾ ਤਾਂ ਰੱਬ ਦੀ ਹੋਂਦ ਤੋਂ ਤੂੰ ਮੁਨਕਰ ਨਾ ਹੁੰਦਾ। ਜੇ ਤੂੰ ਰੱਬ ਦੀ ਹੋਂਦ ਤੋਂ ਮੁਨਕਰ ਆ, ਫਿਰ ਤੂੰ ਧਾਰਮਿਕ ਗੀਤ ਕਿਉਂ ਲਿਖਦਾ?
ਹਾਂਜੀ ਹਾਂਜੀ। ਇਹ ਹੁਣ ਵੇਖਿਓ, ਹੁਣ ਮੇਰੇ ਗੀਤਾਂ 'ਚ ਪੁਰਾਣੇ ਪਹਿਲਾਂ ਵੀ ਲਿਖੇ ਹੋਣਗੇ ਤੇ ਹੁਣ ਵਾਲੇ ਗੀਤਾਂ 'ਚ ਧਾਰਮਿਕ ਨਹੀਂ ਹੈਗੇ। ਹੁਣ ਉਹ ਤਰ੍ਹਾਂ ਯੋਧਿਆਂ ਬਹਾਦਰਾਂ ਦੇ ਇੱਕ ਵਿਚਾਰਧਾਰਾ।
ਤੇ ਯੋਧੇ ਬਹਾਦਰ ਕਿਹਨੇ ਪੈਦਾ ਕੀਤੇ?
ਹਾਂਜੀ ਹਾਂਜੀ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਵੀ ਵਾਰ ਲਿਖੀ ਆ।
ਹਾਂਜੀ ਹਾਂਜੀ।
ਫਿਰ ਚਾਰ ਸਾਹਿਬਜ਼ਾਦਿਆਂ ਬਾਰੇ ਵੀ ਲਿਖੇ, ਮੈਂ ਤੇਰੇ ਦੇਖੇ ਸੀਗੇ, ਮੈਂ ਫੇਸਬੁੱਕ ਤੇਰੀ ਖੋਲ ਕੇ।
ਹਾਂਜੀ ਹਾਂਜੀ।
ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਬਾਰੇ ਕੀ ਨਜ਼ਰੀਆ ਤੇਰਾ?
ਹਾਂਜੀ, ਉਹ ਬਲੀ ਸੂਰਮੇ ਸੀ,
ਬਸ ਇੱਥੋਂ ਤੱਕ ਹੀ ਸੀਮਤ ਸੀਗੇ ਜੀ ਉਹ।
ਬੜੇ ਮਹਾਨ ਪੁਰਖ ਸੀ। ਇਹ ਹੁਣ ਮੇਰੀ ਜਿੰਨੀ ਕੁ ਪਹੁੰਚ ਆ ਉੱਥੋਂ ਤੱਕ ਤੇ ਮੈਂ ਕਹਿ ਸਕਦਾ ਕਈ ਵਾਰੀ ਸਾਰੇ।
ਫਿਰ ਜਿੱਥੇ ਤੱਕ ਤੇਰੀ ਪਹੁੰਚ ਆ, ਉਹ ਪਹੁੰਚ ਨੂੰ ਤੂੰ ਇਹ ਨਾ ਨਾ ਕਹਿ ਵੀ ਤੂੰ ਏਦਾਂ ਕਹਿ ਵੀ ਮੈਂ ਰੱਬ ਨੂੰ ਦੇਖ ਹੀ ਨਹੀਂ ਸਕਦਾ, ਵੀ ਮੇਰੇ 'ਚ ਉਹ ਕਾਬਲੀਅਤ ਨਹੀਂ ਹੈ। ਇਹ ਤੂੰ ਕਹਿ ਸਕਦਾ, ਇਹ ਨਹੀਂ ਕਹਿ ਸਕਦਾ ਵੀ ਰੱਬ ਹੈ ਕਿ ਨਹੀਂ ਹੈ।
ਹਾਂਜੀ ਹਾਂਜੀ।
ਤੂੰ ਇਹ ਕਹਿ ਸਕਦਾ ਵੀ ਰੱਬ ਨੂੰ ਦੇਖਣ ਲਈ ਮੇਰੇ ਕੋਲ ਨਜ਼ਰੀਆ ਨਹੀਂ ਹੈ, ਉਹ ਮੇਰੇ ਕੋਲ ਅੱਖ ਨਹੀਂ ਹੈ ਜਿਹਦੇ ਨਾਲ ਰੱਬ ਨੂੰ ਦੇਖਿਆ ਜਾਂਦਾ। ਪਰ ਇਹ ਨਹੀਂ ਤੂੰ ਕਹਿ ਸਕਦਾ ਵੀ ਰੱਬ ਹੈ ਨਹੀਂ।
ਹਾਂਜੀ ਹਾਂਜੀ। ਮੈਂ ਵੈਸੇ ਰੱਬ ਦਾ ਨਹੀਂ, ਚਲੋ ਮੈਂ ਜ਼ਿਆਦਾ ਇਸ ਚੀਜ਼ ਤੋਂ ਹੀ ਕਹਿੰਦਾ ਨਾ ਕਿ ਨਰਕ ਸਵਰਗ ਦੀਆਂ ਗੱਲਾਂ ਹੁੰਦੀਆਂ, ਇਹ ਸੱਚੀ ਇਹ ਚੀਜ਼ਾਂ ਹੋਣਗੀਆਂ ਕਿਤੇ ਕੋਈ ਦੁਨੀਆ ਤੇ।
ਗੁਰੂ ਨਾਨਕ ਨਹੀਂ, ਗੁਰਬਾਣੀ ਨੂੰ ਤੂੰ ਮੰਨਦਾ?
ਹਾਂਜੀ ਹਾਂਜੀ।
ਫਿਰ ਗੁਰਬਾਣੀ ਕਦੀ ਪੜ੍ਹੀ ਤੂੰ?
ਇਹ ਮੈਂ ਇੰਨੀ ਗੁਰਬਾਣੀ ਨਹੀਂ ਪੜ੍ਹੀ।
ਭਾਈ ਗੁਰਦਾਸ ਜੀ ਦੀ ਵੀ ਤੂੰ ਵਾਰ ਵਿੱਚ ਗਾਈ ਹੋਈ ਆ,
ਹਾਂਜੀ ਹਾਂਜੀ।
ਤੇ ਉਹ ਗੁਰਬਾਣੀ ਆ ਜੋ ਭਾਈ ਗੁਰਦਾਸ ਸਾਹਿਬ ਜੀ ਨੇ ਲਿਖੀ ਆ।
ਹਾਂਜੀ ਹਾਂਜੀ।
ਤੇ ਫਿਰ ਜੇ ਤੂੰ ਗੁਰਬਾਣੀ ਪੜ੍ਹੀ ਨਹੀਂ ਸੱਜਣਾ, ਫਿਰ ਤੂੰ ਤਰਕ ਨਹੀਂ ਕਰ ਸਕਦਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ, ਧਰਮ ਰਾਏ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਏਗਾ।
ਹਾਂਜੀ ਹਾਂਜੀ।
ਤੇ ਫੇਰ ਦੱਸ ਧਰਮਰਾਜ ਕਿੱਥੇ ਬੈਠਾ? ਉਹ ਹੁਣ ਤੇਰੀ ਮੰਜੀ ਥੱਲੇ ਤਾਂ ਨਹੀਂ ਨਾ ਬੈਠਾ, ਨਾ ਤੇਰੀ ਮੰਜੀ ਦੇ ਉੱਤੇ ਬੈਠਾ।
ਹੂੰ।
ਕੀ ਖਿਆਲ ਆ? ਉਦਾਂ ਦਾ ਮੂਹਰੇ ਉਹ ਮੂਰਖ ਜਿਹੜਾ ਤੇਰੀ ਹੈ ਨਾ ਸੁਣ ਕੇ ਦਲੀਲ ਨੂੰ ਵਾਹ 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 ਕਰੀ ਜਾਂਦਾ ਸਿਰੇ ਦਾ ਮੂਰਖ, ਮੈਂ ਉਹਨੂੰ ਕਹੂੰਗਾ, ਉਹਨੂੰ ਤੇਰੇ ਤੋਂ ਵੱਡਾ ਵੀ ਵੱਡਾ ਮੂਰਖ ਕਹੂੰਗਾ ਮੈਂ ਕਵਾਤਰੇ ਨੂੰ।
ਇਹ ਨਾ ਚਲੋ ਇਹ ਮਰਿਆਦਾ ਜ਼ਰੂਰ ਰੱਖੋ ਬੋਲਣ ਦੀ।
ਨਹੀਂ ਮੇਰੀ ਗੱਲ ਸੁਣ ਵੀਰ, ਨਹੀਂ ਨਹੀਂ ਮੇਰੀ ਗੱਲ ਸੁਣ, ਤੂੰ ਮਰਿਆਦਾ, ਇੱਕ ਮਿੰਟ, ਮਰਿਆਦਾ, ਇੱਕ ਮਿੰਟ, ਉਹਦੇ ਲਈ ਮਰਿਆਦਾ ਕੀ ਰੱਖ ਸਕਦਾ ਮੈਂ?
ਨਹੀਂ ਨਹੀਂ, ਤੁਹਾਡੀ ਬੋਲੀ 'ਚ ਮਰਿਆਦਾ ਨਹੀਂ ਹੈਗੀ। ਠੀਕ ਹੈ, ਤੁਸੀਂ ਵਿਚਾਰ ਕਰਨ ਦੇ।
ਇੱਕ ਤੂੰ ਕਹਿ ਵੀ ਨਹੀਂ, ਮੇਰੀ ਗੱਲ ਸੁਣ, ਤੂੰ ਕਹਿ ਵੀ ਰੱਬ ਦੀ ਹੋਂਦ ਹੈ ਨਹੀਂ, ਠੀਕ ਆ?
ਨਹੀਂ ਨਹੀਂ, ਹਾਂਜੀ ਹਾਂਜੀ।
ਹੁਣ ਜੇ ਮੈਂ ਵੀ ਤੇਰੀ ਗੱਲ ਇਹ ਘਟੀਆ ਗੱਲ ਸੁਣ ਕੇ ਵਾਹ ਵਾਹ ਕਰਾਂ, ਫਿਰ ਮੈਂ ਤੇਰੇ ਤੋਂ ਵੱਡਾ ਮੂਰਖ ਹੋਇਆ।
ਨਹੀਂ ਨਹੀਂ, ਮੈਂ ਵਾਹ ਵਾਹ ਤੁਸੀਂ ਨਾ ਕਰੋ, ਪਰ ਇੱਕ
ਨਾ ਕਿ ਨਹੀਂ, ਇੱਕ ਮਿੰਟ, ਮੈਂ ਨਾ ਕਿ ਮੈਂ ਤੈਨੂੰ ਸਮਝਾਉਣ ਦੀ ਬਜਾਏ ਤੇਰੀ ਗੱਲ 'ਚ ਹਾਮੀਦਾਰ ਬਣਾ, ਭਾਗੀਦਾਰ ਬਣਾ, ਫੇਰ ਤਾਂ ਮੈਂ ਤੇਰੇ ਤੋਂ ਵੀ ਵੱਡਾ ਸਦਾਈ ਹੋ ਗਿਆ।
ਇਹ ਨਾ ਮੈਂ ਨਹੀਂ ਮਤਲਬ ਕਹਿ ਰਿਹਾ ਕਿ ਤੁਸੀਂ ਮੇਰੀ ਗੱਲ ਨੂੰ ਹਾਮੀ ਭਰੋ, ਪਰ ਮੈਂ ਕਹਿੰਦਾ ਕਿ ਤੁਸੀਂ ਗੱਲ ਕਰੋ, ਮੇਰੀ ਗੱਲ ਨੂੰ ਕੱਟੋ, ਪਰ ਮਰਿਆਦਾ 'ਚ ਸ਼ਬਦਾਵਲੀ ਉਹੋ ਜਿਹੀ।
ਨਹੀਂ, ਮਰਿਆਦਾ 'ਚ ਮੈਂ ਮਰਿਆਦਾ ਦੇ ਵਿੱਚ ਮੈਂ ਕੋਈ ਉਹਨੂੰ ਗਲਤ ਸ਼ਬਦ ਵਰਤਿਆ? ਮੂਰਖ ਨੂੰ ਮੂਰਖ ਹੀ ਕਿਹਾ ਜਾਂਦਾ ਆ, ਨਾ ਕਿ ਮੈਂ ਉਹਨੂੰ ਕੋਈ ਨਾ ਮਾਂ ਭੈਣ ਦੀ ਕੋਈ ਗਾਲ ਨਹੀਂ ਕੱਢ ਸਕਦਾ, ਕਿਉਂਕਿ ਉਹਦੀਆਂ ਮਾਵਾਂ ਭੈਣਾਂ ਮੇਰੀਆਂ ਮਾਵਾਂ ਭੈਣਾਂ, ਠੀਕ ਆ? ਹੁਣ ਮੂਰਖ ਹੀ ਉਹਦੇ ਲਈ ਮੈਂ ਸ਼ਬਦ ਵਰਤ ਸਕਦਾ। ਉਹ ਤੇਰੇ ਤੋਂ ਵੱਡਾ ਵੀ ਮੂਰਖ ਨਿਕਲਿਆ ਜਿਹੜਾ ਤੇਰੀ ਗੱਲ ਸੁਣ ਕੇ, ਨਾ ਕਿ ਤੈਨੂੰ ਸਮਝਾਉਣ ਦੀ ਬਜਾਏ ਤੇਰੀ ਗੱਲ ਸੁਣ ਕੇ ਉਹ ਵਾਹ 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 ਕਰੀ ਜਾਂਦਾ ਮੂਹਰੇ। ਕੀ ਕਹੋਗੇ ਤੁਸੀਂ ਉਹਨੂੰ? ਹੁਣ ਮੰਨ ਲਾ ਵੀ ਮੈਂ ਤੇਰੇ ਮੂਹਰੇ ਕੋਈ ਏਦਾਂ ਦੀ ਘਟੀਆ ਗੱਲ ਕਰਦਾ, ਤੂੰ ਉਹਨੂੰ ਸੁਣ ਕੇ ਵਾਹ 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 ਕਰੀ ਜਾਏਂਗਾ, ਤਾਂ ਤੂੰ ਸਦਾਈ ਹੋਇਆ ਮੇਰੇ ਤੋਂ ਵੱਡਾ ਕਿ ਮੈਂ ਤੇਰੇ ਤੋਂ ਵੱਡਾ ਹੋਇਆ?
ਨਹੀਂ, ਪਰ ਹਾਂ ਤੁਹਾਡੀ ਬੋਲੀ ਨਹੀਂ ਸਹੀ।
ਅੱਛਾ, ਤੂੰ
ਵੈਸੇ ਮੈਂ ਰੱਬ ਨੂੰ ਨਹੀਂ ਮੰਨਦਾ ਤੇ ਮੈਂ ਕਿੱਦਾਂ ਵਧੀਆ ਲਹਿਜੇ 'ਚ ਗੱਲ ਕਰਨ ਡਿਆ, ਤੁਸੀਂ ਰੱਬ ਨੂੰ ਮੰਨ ਕੇ ਵੀ ਕਿਸ ਤਰ੍ਹਾਂ ਦਾ ਲਹਿਜਾ ਤੁਹਾਡਾ ਬੋਲਣ 'ਚ।
ਨਹੀਂ, ਰੱਬ ਨੂੰ ਤੂੰ ਨਹੀਂ ਮੰਨਦਾ, ਮੈਂ ਕੀ ਗਲਤ ਕਿਹਾ ਦੱਸ, ਕੀ ਗਲਤ ਕਿਹਾ ਦੱਸ, ਕੀ ਗਲਤ ਕਿਹਾ ਮੈਂ ਦੱਸ?
ਨਹੀਂ, ਪਰ ਲਹਿਜਾ ਨਹੀਂ ਨਾ ਮੇਰਾ ਲਹਿਜਾ ਬੋਲਣ ਦਾ ਕਿਸ ਤਰ੍ਹਾਂ।
ਨਹੀਂ ਨਹੀਂ ਲਹਿਜਾ, ਨਹੀਂ ਨਹੀਂ ਲੈ, ਇੱਕ ਮਿੰਟ, ਮੈਂ ਤੈਨੂੰ ਰਿਸਪੈਕਟ ਦੇ ਕੇ ਕੋਈ ਗਾਲ ਕੱਢਾਂ, ਉਹ ਲਹਿਜਾ ਚਾਹੀਦਾ?
ਨਹੀਂ ਨਹੀਂ ਨਹੀਂ, ਪਤਾ ਕੀ ਹੁੰਦਾ ਵਾ, ਹੁਣ ਮੈਂ ਕਿੱਡਾ ਵਧੀਆ, ਤੁਸੀਂ ਇੱਕ ਤੈਨੂੰ ਬੋਲਦੇ, ਇੱਕ ਤੈਨੂੰ ਮੂਰਖ, ਇਹ ਇੱਕ ਇਹੋ ਜਿਹੇ ਸ਼ਬਦ ਬੋਲਣੇ, ਇੱਕ ਹੁੰਦਾ ਕਿਸੇ ਦੀ ਗੱਲ ਨਾਲ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਜਿਹੜਾ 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 ਹੈ ਨਾ ਤੁਹਾਨੂੰ ਸ਼ਬਦ ਹੁੰਦਾ ਉਹ ਬਹੁ ਵਚਨ ਹੋ ਜਾਂਦਾ,
ਤੇ
ਜਿਹੜਾ ਤੂੰ ਸ਼ਬਦ ਹੁੰਦਾ ਉਹ ਇੱਕ ਸ਼ਬਦ ਹੁੰਦਾ।
ਹੁਣ ਤੁਸੀਂ ਵੀ ਦਲੀਲਾਂ ਨਾਲ ਇੱਕ ਜਿਹੜੀ ਰਿਸਪੈਕਟਡ ਫੁੱਲ ਗੱਲ ਨੂੰ ਕੱਟ ਰਹੇ ਜੋ, ਪਰ ਜਿਹੜਾ ਤੁਹਾਡਾ ਲਹਿਜਾ ਇਹਦੇ 'ਚ ਰਿਸਪੈਕਟ ਨਹੀਂ ਹੈਗੀ।
ਨਹੀਂ, ਇਹ ਰਿਸਪੈਕਟਡ ਗੱਲ ਨਹੀਂ ਹੈ ਵੀ ਰੱਬ ਦੀ ਹੋਂਦ ਤੋਂ ਆਪਾਂ ਮੁਨਕਰ ਹੋਣਾ, ਇਹ ਰਿਸਪੈਕਟਡ ਗੱਲ ਨਹੀਂ ਹੈ।
ਨਹੀਂ ਨਹੀਂ, ਮੁਨਕਰ ਉਹ ਹੁੰਦਾ ਕਿ ਮੇਰੀ ਕਿੱਥੋਂ ਤੱਕ ਪਹੁੰਚ ਆ।
ਫਿਰ ਉਹ ਤੂੰ ਦੱਸ ਨਾ ਵੀ ਮੇਰੀ ਪਹੁੰਚ ਹੀ ਇੱਥੋਂ ਤੱਕ ਆ ਵੀ ਮੈਂ ਰੱਬ ਨੂੰ ਦੇਖ ਹੀ ਨਹੀਂ ਸਕਦਾ, ਫਿਰ ਇਹ ਨਹੀਂ ਕਹਿ ਸਕਦਾ ਵੀ ਤੂੰ ਰੱਬ ਹੈ ਹੀ ਨਹੀਂ।
ਸ਼ਾਇਦ ਮੈਂ ਨਾ ਨਾ, ਮੈਂ ਆਖਿਆ ਮੇਰੀ ਨਜ਼ਰ 'ਚ ਨਹੀਂ ਹੈਗਾ, ਮੈਂ ਇਹ ਨਹੀਂ ਕਹਿ ਰੱਬ ਹੈ, ਮੈਂ ਕਿਹਾ ਮੈਂ ਕਨਫਿਊਜ਼ ਹਾਂ ਰੱਬ ਹੈ ਚਾਹੇ ਨਹੀਂ ਹੈ। ਹੁਣ ਪਹਿਲਾਂ ਮੈਨੂੰ ਲੱਗ, ਮੈਂ ਇਹ ਥੋੜ੍ਹੀ ਕਿਹਾ ਸੰਸਾਰ 'ਚ ਨਹੀਂ ਹੈਗਾ, ਮੈਂ ਤਾਂ ਆਪਣੀ ਨਜ਼ਰ ਦੀ ਨਜ਼ਰ ਹੀ ਉੱਥੇ ਦੱਸੀ ਹੈ ਨਾ।
ਫਿਰ ਰੱਬ ਇਹਦੇ ਵਿੱਚ, ਹਾਂ,
ਮੈਂ ਇਹ ਚੀਜ਼ ਤੋਂ ਨਹੀਂ ਕਿਹਾ ਕਿ ਸੰਸਾਰ 'ਚ ਰੱਬ ਨਹੀਂ ਹੈਗਾ। ਪਹਿਲਾਂ ਮੈਂ ਕਿਹਾ ਕਿ ਪਹਿਲਾਂ ਮੈਨੂੰ ਲੱਗਦਾ ਸੀ ਕਿ
ਫਿਰ ਤੂੰ ਕਹਿੰਦਾ ਗੁਰਬਾਣੀ ਨੂੰ ਮੰਨਦਾ ਨਹੀਂ, ਫਿਰ ਤੂੰ ਕਹਿੰਦਾ ਗੁਰਬਾਣੀ ਨੂੰ ਮੰਨਦਾ ਤੇ ਗੁਰਬਾਣੀ ਤਾਂ ਸਾਰਾ ਹੀ ਰੱਬ ਦਾ ਅਧਿਐਨ ਕਰਦੀ ਆ ਵੀ ਰੱਬ ਹੈ।
ਗੁਰਬਾਣੀ ਸਾਡੇ ਬੋਲਣ ਦੇ ਲਹਿਜੇ ਤੇ ਸਾਡੀ ਇਮਾਨਦਾਰੀ ਤੇ
ਫਿਰ ਗੁਰੂ ਗੋਬਿੰਦ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ ਨੇ ਵੀ ਅਕਾਲ ਉਸਤਤ ਲਿਖੀ ਆ, ਅਕਾਲ ਉਸਤਤ ਉਹ ਰੱਬ ਦੀ ਉਸਤਤ ਲਿਖੀ ਆ।
ਇਹ ਆਪਾਂ ਇਹ ਚੀਜ਼ਾਂ ਤੇ ਦੇਖੋ, ਆਪਾਂ ਇਹ ਚੀਜ਼ਾਂ ਤੇ ਮੰਨ ਲੈਂਦੇ ਹਾਂ ਕਿ ਰੱਬ ਹੈਗਾ, ਪਰ ਨਾ ਆਪਾਂ ਇਹ ਚੀਜ਼ ਮੰਨਦੇ ਵੀ ਕਿਸੇ ਨੂੰ ਬੋਲਣਾ, ਕਿਉਂਕਿ ਰੱਬ ਇਹ ਗੁਰਬਾਣੀ ਕਹਿ ਰਹੀ ਹੈ ਕਿ ਤੁਸੀਂ ਰਿਸਪੈਕਟ ਦਿਓ, ਕਿਸੇ ਨਾਲ ਨਹੀਂ ਸਹਿਮਤ ਤੇ ਨਹੀਂ ਸਹਿਮਤ।
ਫਿਰ ਤੂੰ ਤੇ ਗੁਰਬਾਣੀ ਤਾਂ ਇਹ ਵੀ ਕਹਿੰਦੀ ਆ, ਗੁਰ ਕੀ ਨਿੰਦਾ ਸੁਣੇ ਨਾ ਕਾਨ, ਸੀਸ ਭਿੱਟ ਤਿਸ ਕਰੇ ਸੰਗ ਕਿਰਪਾਨ।
ਜੇ ਨਹੀਂ ਨਹੀਂ, ਨਿੰਦਾ ਹੋਰ ਹੁੰਦੀ ਆ, ਨਿੰਦਾ ਹੋਰ ਹੁੰਦੀ ਆ।
ਨਹੀਂ, ਇੱਕ ਮਿੰਟ, ਮੈਂ ਕਹਿ ਦੇਵਾਂ ਵੀ ਚਰਨ ਲਿਖਾਰੀ ਹੈ ਹੀ ਨਹੀਂ, ਚਰਨ ਲਿਖਾਰੀ ਹੈ ਹੀ ਨਹੀਂ, ਇਹ ਕੀ ਹੋਇਆ?
ਨਹੀਂ, ਇਹ ਨਿੰਦਾ ਨਹੀਂ ਹੋਈ। ਤੁਸੀਂ ਕਹੋ ਕਿ ਚਰਨ ਲਿਖਾਰੀ ਹੈ ਹੀ ਨਹੀਂ, ਇਹ ਨਿੰਦਾ ਨਹੀਂ ਹੈਗੀ।
ਪਰ ਚਰਨ ਲਿਖਾਰੀ ਤਾਂ ਹੈਗਾ ਨਾ।
ਤੁਸੀਂ ਵਿੱਚ ਮਾੜੀ ਗੱਲ ਕਰੋਗੇ, ਕੋਈ ਗਲਤ ਕਰੋਗੇ ਜਾਂ ਕੁਛ ਬੋਲੋਗੇ, ਉਹ ਨਿੰਦਾ ਹੋਊਗੀ।
ਨਹੀਂ, ਚਰਨ ਲਿਖਾ, ਫਿਰ ਤੈਨੂੰ ਕੌਣ ਚਲਾਉਂਦਾ ਆ? ਤੈਨੂੰ ਕੌਣ ਚਲਾਉਂਦਾ?
ਹੁਣ ਤੁਸੀਂ ਆਪਣੀ ਕੋਈ ਵਿਚਾਰ ਬਾਨੀ ਨਹੀਂ ਲੈਣਾ।
ਨਹੀਂ ਤੈਨੂੰ ਕੌਣ, ਨਹੀਂ ਤੈਨੂੰ ਕੌਣ ਚਲਾਉਂਦਾ ਇਹ ਦੱਸ।
ਆਪਾਂ ਇਸ ਤਰ੍ਹਾਂ ਕੇ ਵਿਚਾਰਾਂ 'ਚ ਪਾਵਾਂਗੇ, ਫਿਰ ਤੁਸੀਂ ਦੂਜੇ ਪਾਸੇ ਆ ਜਾਣਾ,
ਦੂਜੇ ਪਾਸੇ ਕਿੱਧਰ ਨੂੰ ਆ ਜਾਣਾ ਭਰਾ?
ਫਿਰ ਤੁਹਾਡਾ ਬੋਲ ਚਾਲ ਫਿਰ ਉਹੋ ਜਿਹਾ ਹੋ ਜਾਣਾ।
ਨਹੀਂ ਦੂਜੇ ਪਾਸੇ ਨਹੀਂ, ਤੈਨੂੰ ਕੌਣ ਚਲਾਉਂਦਾ ਆ? ਤੂੰ ਜਿਹੜੇ ਸਾਹ ਲੈਣਾ ਉਹ ਕੌਣ ਦਿੰਦਾ ਆ? ਤੂੰ ਆਪ ਸਾਹ ਲੈਣਾ?
ਹੁਣ ਆਹ ਤੁਹਾਡੀ ਬੋਲੀ ਕਿਸ ਤਰ੍ਹਾਂ ਦੀ, ਤੁਸੀਂ ਐਂ ਜਿਵੇਂ ਤੁਹਾਡਾ ਮਨ ਹੁੰਦਾ ਕਿ ਇਹਨੇ ਆਹ ਗੱਲ ਕਹੀ ਤੇ ਕਹੀ ਕਿਉਂ।
ਨਹੀਂ, ਮੈਂ ਤਾਂ ਤੈਨੂੰ ਸਵਾਲ ਪੁੱਛਦਾ, ਤੂੰ ਮੇਰੇ ਤੋਂ ਛੋਟਾ ਆ, ਮੈਂ 52 ਸਾਲ ਦਾ, ਤੇਰੇ ਨਾਲੋਂ ਤੇਰੀ ਉਮਰ ਕਿੰਨੀ ਹੋ ਗਈ?
ਮੇਰੀ ਹੋਣੀ 35-36 ਸਾਲ।
35-36 ਸਾਲ। ਤੇ 26 ਸਾਲ ਦਾ ਮੇਰਾ ਮੁੰਡਾ ਆ ਤੇ ਮੈਂ 52 ਸਾਲ ਦਾ, ਮੈਂ ਹੁਣ ਕਿੱਦਾਂ ਗੱਲ ਕਰਾਂ ਦੱਸ?
ਨਹੀਂ, ਪਰ ਫਿਰ ਵੀ ਤੁਹਾਡਾ ਨਾ ਲਹਿਜਾ ਕਠੋਰ ਆ ਕਿ ਜਿਵੇਂ ਕੋਈ ਇਹਨੇ ਗੁਨਾਹ ਕੀਤਾ ਤੇ
ਹਾਲੇ ਜਿਹਨੇ ਤੈਨੂੰ ਪੈਦਾ ਕੀਤਾ, ਜਿਹਦਾ ਤੂੰ ਰੋਜ਼ ਅੰਨ ਖਾਨਾ, ਜਿਹਦੇ ਤੂੰ ਹਵਾ ਲੈਣਾ, ਜਿਹਦੀ ਤੂੰ ਸੂਰਜ ਦੀ ਰੋਸ਼ਨੀ, ਸਭ ਕੁਛ ਜਿਹਦਾ ਤੂੰ ਖਾਨਾ, ਤੂੰ ਉਹਨੂੰ ਹੀ ਉਹਦੇ ਤੋਂ ਮੁਨਕਰ ਹੋ ਕੇ ਕਹਿੰਦਾ ਹਾਲੇ ਗੁਨਾਹ ਨਹੀਂ ਕੀਤਾ ਸੱਜਣਾ। ਸਦਕੇ ਜਾਈਏ ਤੇਰੇ ਲਖਾਰੀਪਨ ਦੇ।
ਇਹ।
ਉਹੋ ਹੀ ਰੱਬ ਦੇ ਧਾਰਮਿਕ ਗੀਤ ਕੱਢ ਕੱਢ ਕੇ ਤੂੰ ਪ੍ਰਮੋਸ਼ਨ ਭਾਲਦਾ ਤੇ ਉਹਦੀ ਹੋਂਦ ਤੋਂ ਮੁਨਕਰ ਹੋਈ ਜਾਂਦਾ।
ਇਹ ਹੁਣ ਮੇਰਾ ਇੱਕ ਨਾ ਨਜ਼ਰੀਆ ਵਾ, ਮੈਂ ਜ਼ਿਆਦਾ ਉਸ ਤਰੀਕੇ।
ਇੰਨਾ ਵੀ ਬੰਦੇ ਨੂੰ ਨਹੀਂ ਪੜ੍ਹਨਾ ਚਾਹੀਦਾ ਵੀ ਜਿਹਨੇ ਸਭ ਕੁਝ ਦਿੱਤਾ ਹਨਾ, ਤੂੰ ਉਹਦੇ ਤੋਂ ਹੀ ਮੁਨਕਰ ਹੋ ਜਵੇਂ, ਇੰਨਾ ਵੀ ਨਹੀਂ ਪੜ੍ਹਨਾ ਚਾਹੀਦਾ ਬੰਦੇ ਨੂੰ। ਤੇਰੇ ਪੜ੍ਹੇ ਲਿਖੇ ਨਾਲੋਂ ਹਜ਼ਾਰਾਂ ਅਨਪੜ੍ਹ ਚੰਗੇ।
ਇਹ ਤੁਸੀਂ ਇੱਕ ਵਾਰੀ ਮੇਰੇ ਕੋਲ ਆ ਕੇ ਬਹੋਗੇ ਨਾ ਤੇ
ਮਹਾਰਾਜ ਕਹਿੰਦੇ, ਇੱਕ ਮਿੰਟ, ਇੱਕ ਮਿੰਟ, ਕਬੀਰ ਜੀ ਕਹਿੰਦੇ, ਕਬੀਰ ਸਾਕਤ ਸੰਗ ਨਾ ਕੀਜੀਏ ਦੂਰੇ ਜਾਈਏ ਭਾਗ।
ਮੈਂ ਨਹੀਂ ਕਹਿੰਦਾ ਕਿ ਤੁਸੀਂ ਮੇਰੇ ਨਾਲ ਆ ਕੇ ਵਿਚਾਰ ਕਰੋਗੇ ਤੇ ਮੈਂ ਸਹੀ ਹੋਊਂਗਾ।
ਸਾਕਤ ਬੰਦੇ ਆ, ਸਾਕਤ ਕਿਹਾ ਆ ਬੁਰੇ ਬੰਦੇ ਨੂੰ, ਤੂੰ ਕਹਿੰਦਾ ਤੇਰੇ ਕੋਲ ਆ ਕੇ ਬੈਠਾ ਮੈਂ। ਕਬੀਰ ਜੀ ਕਹਿੰਦੇ ਸਾਕਤ, ਠੀਕ ਹੈ, ਕਬੀਰ ਸਾਕਤ ਸੰਗ ਨਾ ਕੀਜੀਏ ਦੂਰੇ ਜਾਈਏ ਭਾਗ, ਸਾਕਤ ਤੇ ਸੂਕਰ ਭਲਾ ਰਾਖੇ ਆਛਾ ਗਾਉ। ਕਬੀਰ ਜੀ ਕਹਿੰਦੇ ਸਾਕਤ ਬੰਦੇ ਨਾਲੋਂ, ਬੁਰੇ ਬੰਦੇ ਨਾਲੋਂ ਸੂਰ ਚੰਗਾ, ਜਿਹੜਾ ਗੰਦਗੀ ਖਾ ਕੇ ਆਪਣੇ ਸ਼ਹਿਰ ਨੂੰ ਸਾਫ਼ ਰੱਖਦਾ। ਤੇ ਤੂੰ ਕਹਿੰਦਾ ਮੈਂ ਤੇਰੇ ਕੋਲ ਆ ਕੇ ਬੈਠਾ, ਮੈਨੂੰ ਰੱਬ ਤੇਰਾ ਪਰਛਾਵਾਂ ਵੀ ਨਾ ਦਵਾ।